ਤੇ ਸਰਬਸੰਮਤੀ ਨਾਲ ਪੰਚਾਇਤ ਬਣੀ ਆ, ਸੱਤਵੀਂ ਵਾਰ ਪੰਚਾਇਤ ਬਣੀ ਆ ਰੇ, ਜਿਹਦੇ ਵਿੱਚ ਸਾਬਕਾ ਚਾਰ ਸਰਪੰਚ ਉਰੇ ਮੌਜੂਦ ਨੇ, ਦੋ ਦੀ ਜਿਨ੍ਹਾਂ ਦੇ ਵਿੱਚ ਅ, ਦੋ ਦੀ ਜਿਨ੍ਹਾਂ ਚੋਂ ਡੈਥ ਹੋ ਚੁੱਕੀ ਹੈ ਜੀ, ਸੱਤਵੇਂ ਹੁਣ ਇਹ ਬਣੇ ਨੇ।
ਜਦੋਂ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਅਨਾਉਂਸ ਕਰਤਾ ਵੀ ਤੁਹਾਡੇ ਵਾਰਡ ਦੇ ਵਿੱਚੋਂ ਮੈਨੂੰ ਸਰਪੰਚ ਚੁਣਨਾ।
ਪਿਛਲੇ ਕਈ ਸਾਲਾਂ ਤੋਂ ਹੀ ਇਦਾਂ ਸਰਪੰਚ ਚੁਣਿਆ ਜਾਂਦਾ ਹੈਗਾ ਜੀ। ਇਸ ਵਾਰੀ ਇਦਾਂ ਹੀ ਸਾਰਿਆਂ ਦੀ ਸ਼ਲਾਘਾ ਨਾਲ ਹੀ ਹੋਇਆ ਜੀ।
ਮੋਢੇ ਨਾਲ ਮੋਢਾ ਲਾ ਚੱਲਾਂਗੇ। ਅਸੀਂ ਤਾਂ ਜਿਹੜੇ ਪਹਿਲਾਂ ਵੀ ਸਰ- ਹੋਰ ਪੰਚਾਇਤਾਂ ਬਣੀ ਦੀ, ਸਾਰੇ ਨਾਲ ਸਹਿਯੋਗ ਦਿੰਦੇ ਰਹੇ।
ਇੱਕਦਮ ਹੀ ਅਨਾਉਂਸ ਕਰ ਦਿੱਤਾ, ਕੁਝ ਪਤਾ ਹੀ ਨਹੀਂ ਲੱਗਿਆ। ਜੇ ਕੋਈ ਵੀ ਕੰਮ ਰਹਿ ਗਿਆ, ਬਾਕੀ ਅਧੂਰਾ ਪਿਆ, ਤਾਂ ਇਸ ਵਾਰ ਉਹ ਜ਼ਰੂਰ ਪੂਰਾ ਹੋਊਗਾ।
ਹੀ ਬਾਰ-ਬਾਰ ਗੱਲ ਹੈ ਕਿ ਨਸ਼ਿਆਂ ਦੀ ਰੋਕਥਾਮ ਲਈ ਹੋਊਗਾ ਤਾਂ ਕਿ ਬਾਹਰੋਂ ਕੋਈ ਵੀ ਅਨਸਰ ਨਾ ਆਉਣ। ਸਾਡੇ ਪਿੰਡ 'ਚ ਨਸ਼ਾ ਅੱਜ ਦੀ ਡੇਟ 'ਚ ਹੈ ਨਹੀਂ, ਪਰ ਤੁਹਾਨੂੰ ਪਤਾ ਕਿ ਬਾਹਰੋਂ ਇਹੋ ਜਿਹੇ ਅਨਸਰ ਨੇ ਆ ਜਾਂਦੇ ਨੇ, ਫਿਰ ਉਹਨਾਂ ਦੀ ਰੋਕਥਾਮ ਲਈ ਸਟੈਪ ਚੁੱਕਿਆ ਜਾਊਗਾ। ਓਪਨ ਜਿੰਮ ਖੋਲ੍ਹਿਆ ਜਾਊਗਾ ਤਾਂ ਜੋ ਬੱਚੇ ਇੱਧਰ ਬਿਜ਼ੀ ਰਹਿਣ, ਹੋਰ ਕਿਸੇ ਪਾਸੇ ਨਾ ਜਾਣ, ਤੇ ਉਹਨਾਂ ਨੂੰ ਇੱਕ ਧਰਮ ਦੇ ਨਾਲ ਜੋੜਨ ਲਈ ਵੀ ਕੋਈ ਨਾ ਕੋਈ ਕੈਂਪ ਲਗਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਜੋ ਵੀ ਕੰਮ ਹੁੰਦਾ ਸਾਰਿਆਂ ਦੀ ਸਹਿਮਤੀ ਨਾਲ, ਜਿਹੜਾ ਵੀ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਰੱਖਦੇ ਨੇ ਉਹ ਬਾਹਰ ਜਾ ਕੇ ਕਰਦੇ ਨੇ। ਇੱਥੇ ਪਤਾ ਕਿ ਸਾਰੇ ਆਪਦਾ ਰਲ ਮਿਲ ਕੇ ਕਰੋ, ਕਿਉਂਕਿ ਛੋਟਾ ਜਿਹਾ ਪਿੰਡ ਆ, ਹਰੇਕ ਨੇ ਮੂੰਹ ਮੱਥੇ ਲੱਗਣਾ। ਜੇ ਕਿਸੇ ਦੇ ਕੋਈ ਕਿਸੇ ਦਾ ਮਿਨਿਸਟਰ ਆਉਂਦਾ, ਸਾਰੇ ਹੱਸ ਕੇ ਜਾਂਦੇ ਨੇ।
ਸਰਪੰਚੀ ਚੋਣਾਂ ਨੂੰ ਲੈ ਕੇ ਜਿੱਥੇ ਪਿੰਡਾਂ ਦੇ ਵਿੱਚ ਮਾਹੌਲ ਪੂਰੀ ਤਰ੍ਹਾਂ ਗਰਮਾ ਚੁੱਕਿਆ ਹੈ, ਲੇਕਿਨ ਤੁਹਾਨੂੰ ਜ਼ਿਲ੍ਹਾ ਸੰਗਰੂਰ ਦੇ ਇੱਕ ਅਜਿਹੇ ਪਿੰਡ ਦੀ ਤਸਵੀਰ ਦਿਖਾਉਣ ਲੱਗੇ ਹਾਂ ਜਿੱਥੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਹੈ। ਨਾਲ ਹੀ ਨਾਲ ਤੁਹਾਨੂੰ ਦੱਸਣ ਲੱਗਿਆ, ਸਰਪੰਚ ਦੇ ਨਾਲ ਨਾਲ ਜਿਹੜੇ ਪੰਚ ਨੇ ਉਹ ਵੀ ਚੁਣ ਲਏ ਗਏ ਨੇ ਸਰਬਸੰਮਤੀ ਨਾਲ। ਬਿਲਕੁਲ ਇੱਕ ਅੱਛੀ ਤਸਵੀਰ, ਇੱਕ ਵਧੀਆ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਗੁਰਦਾਸਪੁਰੇ ਦੀਆਂ। ਇਹ ਉਹ ਤਸਵੀਰਾਂ ਨੇ ਜਿੱਥੇ ਪਿੰਡ ਵਾਸੀ ਮੌਜੂਦ ਨੇ, ਸਰਪੰਚ ਸਾਹਿਬ ਮੌਜੂਦ ਨੇ ਜਿਨ੍ਹਾਂ ਨੂੰ ਸਰਬਸੰਮਤੀ ਨਾਲ ਚੁਣ ਲਿਆ ਗਿਆ, ਜਿਹੜੇ ਪੰਚ ਨੇ ਉਹ ਵੀ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਰਪੰਚੀ ਮਿਲ ਗਈ ਹੈ ਸਰਬਸੰਮਤੀ ਨਾਲ, ਕਿਹੜੇ-ਕਿਹੜੇ ਕੰਮ ਜਿਹੜੇ ਪੈਂਡਿੰਗ ਰਹੇ ਹੋਏ ਨੇ ਜਾਂ ਪਹਿਲਾਂ ਹੋ ਨਹੀਂ ਸਕੇ ਕਿਸੇ ਕਾਰਨ ਤੋਂ, ਕਦੋਂ ਕਰਵਾਏ ਜਾਣਗੇ, ਸਰਕਾਰ ਤੋਂ ਕੀ ਉਮੀਦਾਂ ਲਗਾਈਆਂ ਗਈਆਂ ਨੇ ਜਾਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਨੇ। ਸਾਰੀ ਗੱਲਬਾਤ ਪਹਿਲਾਂ ਸਰਪੰਚ ਸਾਹਿਬ ਨਾਲ ਕਰਾਂਗੇ, ਫਿਰ ਪੰਚਾਂ ਨਾਲ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਨਗਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਕਿ ਮੈਨੂੰ।
ਹਾਲਾਂਕਿ ਦੇਖਣ ਨੂੰ ਮਿਲਦਾ ਹੈ ਕਿ ਆਮ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਝਗੜੇ ਹੁੰਦੇ ਨੇ, ਪੈਸੇ ਤੱਕ ਲਾਏ ਜਾਂਦੇ ਨੇ ਸਰਪੰਚੀ ਦੀ ਚੋਣਾਂ ਵਾਸਤੇ, ਪਰ ਸਰਬਸੰਮਤੀ ਹੋਈ ਹੈ, ਕਿਤੇ ਨਾ ਕਿਤੇ ਭਾਈਚਾਰਕ ਸਾਂਝ ਵਧੀ ਹੈ।
ਹਾਂਜੀ, ਇਸ ਪਿੰਡ ਵਿੱਚ ਇਦਾਂ ਦਾ ਕੁਛ ਨਹੀਂ, ਪਿਛਲੇ ਕਈ ਸਾਲਾਂ ਤੋਂ ਹੀ ਇਦਾਂ ਸਰਪੰਚ ਚੁਣਿਆ ਜਾਂਦਾ ਹੈਗਾ ਜੀ। ਇਸ ਵਾਰੀ ਇਦਾਂ ਹੀ ਸਾਰਿਆਂ ਦੀ ਸ਼ਲਾਘਾ ਨਾਲ ਹੀ ਹੋਇਆ ਜੋ ਹੋਇਆ।
ਤੁਹਾਨੂੰ ਉਮੀਦ ਸੀ ਵੀ ਤੁਹਾਨੂੰ ਸਰਪੰਚ ਚੁਣਿਆ ਜਾਏਗਾ?
ਕਦੇ ਸੋਚਿਆ ਵੀ ਨਹੀਂ ਸੀ।
ਫਿਰ ਸਭ ਤੋਂ ਪਹਿਲਾਂ ਕੌਣ ਆਇਆ ਤੁਹਾਡੇ ਕੋਲ ਵੀ ਤੁਹਾਨੂੰ ਸਰਪੰਚ ਬਣਾਉਣਾ ਚਾਹੁੰਦੇ ਆ?
ਬਸ ਸਾਰਿਆਂ ਨੇ ਰਹਿ ਕਰਕੇ ਇੱਕਦਮ ਇੱਕਦਮ ਹੀ ਅਨਾਉਂਸ ਕਰ ਦਿੱਤਾ, ਕੁਛ ਪਤਾ ਹੀ ਨਹੀਂ ਲੱਗਿਆ।
ਸੋਚਿਆ ਵੀ ਨਹੀਂ ਸੀ ਸਰਪੰਚ ਬਣ ਗਏ ਹੋ, ਕਿੰਨੀ ਕੁ ਖੁਸ਼ੀ ਹੈ?
ਹੈ ਖੁਸ਼ੀ, ਹੈ ਖੁਸ਼ੀ ਤਾਂ ਹੁੰਦੀ ਹੈ ਨਾ ਜੀ।
ਅ, ਤੁਹਾਨੂੰ ਲੱਗਦਾ ਵੀ ਜਿਹੜੇ ਕੰਮ ਪਹਿਲਾਂ ਪੈਂਡਿੰਗ ਰਹਿ ਗਏ ਨੇ, ਉਹ ਤੁਹਾਡੇ ਹੁਣ ਅ, ਜਦੋਂ ਤੁਸੀਂ ਸਰਪੰਚ ਬਣੇ ਹੋ ਤਾਂ ਹੋ ਜਾਣਗੇ?
ਹਾਂਜੀ, ਜ਼ਰੂਰ। ਜੇ ਕੋਈ ਵੀ ਕੰਮ ਰਹਿ ਗਿਆ, ਬਾਕੀ ਅਧੂਰਾ ਪਿਆ, ਤਾਂ ਇਸ ਵਾਰ ਉਹ ਜ਼ਰੂਰ ਪੂਰਾ ਹੋਊਗਾ।
ਕੋਈ ਮੇਨ ਕੰਮ ਹੈ ਦਿਮਾਗ ਦੇ ਵਿੱਚ ਵੀ ਆਹ ਕੰਮ ਕਰਾਉਣਾ ਹੈ ਪਹਿਲਾਂ?
ਬਸ ਜਿਵੇਂ ਜਿਵੇਂ ਆਊਗਾ ਅੱਗੇ ਨਜ਼ਰ ਵਿੱਚ, ਉਹ ਸਭ ਹੋਣਗੇ ਜੀ।
ਪੰਜਾਬ ਸਰਕਾਰ ਵੱਲੋਂ ਵੀ ਕਿਹਾ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਏਗੀ, ਉਹਨਾਂ ਨੂੰ ਗ੍ਰਾਂਟ ਦਿੱਤੀ ਜਾਏਗੀ।
ਹਾਂਜੀ, ਅਨਾਉਂਸ ਹੋਇਆ ਹੈ। ਹਾਂਜੀ, ਜਿੱਦਾਂ ਆਊਗੀ ਉੱਦਾਂ ਉਸ ਨੂੰ ਅੱਗੇ ਯੂਜ਼ ਕੀਤਾ ਜਾਊਗਾ ਪਿੰਡ ਦੇ ਕੰਮਾਂ ਲਈ। ਹਾਂਜੀ।
ਇਸ ਤੋਂ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ, ਕਿੰਨੇ ਵਾਰੀ ਹੋਈ ਹੈ, ਉਹ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ ਦੇ ਜਿਹੜੇ ਘਰ ਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਨਾਮ?
ਜਸਪਾਲ ਸਿੰਘ ਸੇਖੋਂ ਜੀ।
ਸੇਖੋਂ ਸਾਹਿਬ, ਘਰ ਦੇ ਸਰਪੰਚ ਬਣ ਚੁੱਕੇ ਨੇ, ਸਰਬਸੰਮਤੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸਾਰੇ ਪਿੰਡ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੀ, ਸਾਡੇ ਤੇ ਇੰਨਾ ਮਾਣ ਕੀਤਾ ਤੇ ਸਾਨੂੰ ਐਡਾ ਵੱਡਾ ਅਹੁਦਾ ਦਿੱਤਾ ਜੋ ਕਿ ਅਸੀਂ ਕਦੇ ਸੋਚਿਆ ਵੀ ਨਹੀਂ ਸੀਗਾ। ਤੇ ਮੈਂ ਹੁਣ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਮੈਨੂੰ ਇਸ ਤੇ ਖਰੇ ਉਤਰਨ ਦਾ ਪੂਰਾ ਮੌਕਾ ਦੇਊਗਾ, ਕਿਸੇ ਨੂੰ ਕੋਈ ਸਾਡੇ ਤੇ ਉਂਗਲ ਚੱਕਣ ਦਾ ਮੌਕਾ ਨਹੀਂ ਮਿਲੂਗਾ। ਸਾਰੇ ਕੰਮ ਆਪਣਾ ਪਿੰਡ ਦੇ ਸਹਿਯੋਗ ਦੇ ਸਰਬਸੰਮਤੀ ਨਾਲ ਹੋਣਗੇ, ਬਿਠਾ ਕੇ ਹੋਣਗੇ, ਜੋ ਜਿਵੇਂ ਕਹੇਗਾ ਸਭ ਤੋਂ ਸਲਾਹ ਲਈ ਜਾਊਗੀ। ਬੜੇ ਬੜੇ ਪੁਰਾਣੇ ਇੱਥੇ ਸਾਡੇ ਬਜ਼ੁਰਗ ਬਾਬਾ ਜੀ, ਹੋਰ ਸਾਰੇ ਵਕੀਲ ਸਾਹਿਬ ਸਾਰੇ ਹੈਗੇ ਨੇ ਇੱਥੇ, ਸਾਰੇ ਐਕਸਪੀਰੀਅੰਸ ਹੋਲਡਰ ਨੇ, ਸਭ ਤੋਂ ਸਲਾਹ ਲੈ ਕੇ ਜਿਵੇਂ ਹੋਊਗਾ ਉਵੇਂ ਹੀ ਚੱਲਾਂਗੇ।
ਸਭ ਤੋਂ ਪਹਿਲਾ ਕਦਮ ਕਿਹੜਾ ਚੱਕਿਆ ਜਾਏਗਾ?
ਸਭ ਤੋਂ ਪਹਿਲਾ ਕਦਮ ਤਾਂ ਮੇਰੀ ਉਹੀ ਬਾਰ-ਬਾਰ ਗੱਲ ਹੈ ਕਿ ਨਸ਼ਿਆਂ ਦੀ ਰੋਕਥਾਮ ਲਈ ਹੋਊਗਾ, ਤਾਂ ਕਿ ਬਾਹਰੋਂ ਕੋਈ ਵੀ ਅਨਸਰ ਨਾ ਆਉਣ। ਸਾਡੇ ਪਿੰਡ 'ਚ ਨਸ਼ਾ ਅੱਜ ਦੀ ਡੇਟ 'ਚ ਹੈ ਨਹੀਂ, ਪਰ ਤੁਹਾਨੂੰ ਪਤਾ ਕਿ ਬਾਹਰੋਂ ਇਹੋ ਜਿਹੇ ਅਨਸਰ ਨੇ ਆ ਜਾਂਦੇ ਨੇ, ਫਿਰ ਉਹਨਾਂ ਦੀ ਰੋਕਥਾਮ ਲਈ ਸਟੈਪ ਚੁੱਕਿਆ ਜਾਊਗਾ ਤਾਂ ਕਿ ਨਸ਼ੇ 'ਤੇ ਪੂਰੀ ਰੋਕਥਾਮ ਕੀਤੀ ਜਾਵੇ। ਬਾਕੀ ਬਿਜਲੀ ਦੀਆਂ ਤਾਰਾਂ ਜਿਹੜੀਆਂ, ਸਾਡੇ ਛੋਟਾ ਜਿਹਾ ਪਿੰਡ ਆ, ਸਾਰੇ ਓਪਨ ਹੀ ਤਾਰਾਂ ਨੇ, ਬਿਲਕੁਲ ਘਰਾਂ ਦੀਆਂ ਕੰਧਾਂ ਦੇ ਨਾਲ ਜਾਂਦੀਆਂ, ਉਸ ਨੂੰ ਅੰਡਰਗਰਾਊਂਡ ਕਰਵਾਇਆ ਜਾਊਗਾ। ਅਤੇ ਸੀਵਰੇਜ ਦਾ ਜੋ ਥੋੜ੍ਹਾ ਬਹੁਤਾ ਕੰਮ ਆ, ਜਿਵੇਂ ਬਾਹਰ ਪਿੰਗਲਵਾੜੇ ਕੋਲੋਂ ਉੱਥੇ ਕਹਿੰਦੇ ਕਿ ਪਾਣੀ ਥੋੜ੍ਹਾ ਜਿਹਾ ਬੈਕ ਮਾਰਦਾ, ਉਸ ਨੂੰ ਠੀਕ ਕਰਵਾਇਆ ਜਾਊਗਾ। ਬਾਕੀ ਇੱਕ ਓਪਨ ਜਿੰਮ ਖੋਲ੍ਹਿਆ ਜਾਊਗਾ ਤਾਂ ਜੋ ਬੱਚੇ ਇੱਧਰ ਬਿਜ਼ੀ ਰਹਿਣ, ਹੋਰ ਕਿਸੇ ਪਾਸੇ ਨਾ ਜਾਣ, ਅਤੇ ਉਹਨਾਂ ਨੂੰ ਇੱਕ ਧਰਮ ਦੇ ਨਾਲ ਜੋੜਨ ਲਈ ਵੀ ਕੋਈ ਨਾ ਕੋਈ ਕੈਂਪ ਲਗਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ।
ਇਸ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਕਿੰਨੇ ਵਾਰ ਸਰਬਸੰਮਤੀ ਨਾਲ ਸਰਪੰਚ ਸਾਹਿਬ ਚੁਣੇ ਗਏ ਨੇ?
ਇਸ ਤੋਂ ਪਹਿਲਾਂ ਦੋ ਵਾਰ ਹੋ ਚੁੱਕੀ ਹੈ ਜੀ, ਤੀਸਰੀ ਵਾਰ ਐਤਕੀ ਸਾਡੇ ਤੇ ਸਹਿਮਤੀ ਹੋਈ ਆ।
ਜਦੋਂ ਤੁਹਾਡੇ ਕੋਲ ਸੁਨੇਹਾ ਲੱਗਿਆ ਕਿ ਤੁਹਾਡੇ ਘਰਦਿਆਂ ਨੂੰ ਸਰਪੰਚ ਬਣਾਇਆ ਜਾਏਗਾ, ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ?
ਇੱਕਦਮ ਅਚੰਭਾ ਹੋਇਆ ਜੀ। ਸਾਨੂੰ ਤਾਂ ਮੀਟਿੰਗ 'ਚ ਬੁਲਾਇਆ ਗਿਆ ਸੀ ਕਿ ਚਲੋ ਜੀ ਅੱਜ ਆਓ ਸਾਰਿਆਂ ਨੇ, ਇੱਥੇ ਆਪਾਂ ਸਹਿਮਤੀ ਉਹ ਕਰਨੀ ਆ, ਸਹਿਮਤੀ ਨਾਲ ਪੰਚਾਇਤ ਚੁਣਾਂਗੇ। ਜਦੋਂ ਪਤਾ ਲੱਗਿਆ ਕਿ ਸਾਡਾ ਨਾਮ ਅਨਾਉਂਸ ਕੀਤਾ ਗਿਆ ਤਾਂ ਬੜੀ ਹੀ ਅਚੰਭਾ ਲੱਗਿਆ। ਫਿਰ ਇੱਕ ਗੱਲ ਥੋੜ੍ਹੀ ਜਿਹੀ ਕਹੀ ਸੀਗੀ, ਮੈਂ ਆਪਣਾ ਰਿਟਾਇਰ ਹੋ ਕੇ ਆਇਆ ਸੀ ਆਰਮੀ ਚੋਂ, ਸਾਰੇ ਕਹਿੰਦੇ ਸੀਗੇ ਫੌਜੀ ਨੂੰ ਮੌਕਾ ਦਿਓ, ਫੌਜੀ ਨੂੰ ਮੌਕਾ ਦਿਓ, ਇਹ ਬੜਾ ਅੜਦਾ ਆ, ਇਹਨੂੰ ਵਧੀਆ ਮੌਕਾ ਦਿਓ। ਅਸੀਂ ਕਿਹਾ ਜੀ ਜ਼ਰੂਰ, ਐਂ ਹੀ ਅੜ ਕੇ ਹੁਣ ਆਪਾਂ ਸਰਕਾਰ ਤੋਂ ਕੰਮ ਲਵਾਂਗੇ, ਕਿਉਂਕਿ ਇੱਥੇ ਕੋਈ ਸ਼ਾਮਲਾਟ ਜਗ੍ਹਾ ਤਾਂ ਹੈ ਨਹੀਂ ਗੀ, ਸਰਕਾਰ ਦੇ ਉੱਤੇ ਹੀ ਡਿਪੈਂਡ ਹੈ। ਸੋ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਗ੍ਰਾਂਟ ਦੇਵੇ ਤਾਂ ਕਿ ਅਸੀਂ ਆਪਣੇ ਪਿੰਡ ਦਾ ਨਾਂ ਹੋਰ ਚਮਕਾ ਸਕੀਏ ਤੇ ਇਸ ਨੂੰ ਹੋਰ ਵਧੀਆ ਸੋਹਣਾ ਬਣਾ ਸਕੀਏ।
ਜਿਹੜੇ ਪੰਚ ਨੇ ਉਹ ਵੀ ਸਰਬਸੰਮਤੀ ਨਾਲ ਚੁਣੇ ਗਏ ਨੇ, ਸਰੋਪੇ ਪਾ ਦਿੱਤੇ ਗਏ ਨੇ, ਕਿ ਜਿਹੜੇ ਪੰਚ ਚੁਣੇ ਗਏ ਨੇ ਉਹ ਵੀ ਬਸ ਇੱਕਦਮ ਸੁਨੇਹਾ ਲੱਗਿਆ ਉਹਨਾਂ ਨੂੰ ਵੀ?
ਹਾਂਜੀ, ਸਾਰਿਆਂ ਨੂੰ ਇੱਕਦਮ ਸੁਨੇਹਾ ਲੱਗਿਆ, ਕਿਉਂਕਿ ਸਾਡੇ ਤਕਰੀਬਨ ਸਾਰੀ ਜੀ ਆਪਣਾ ਰਿਟਾਇਰਡ ਉਹ ਨੇ, ਬਾਕੀ ਆਪਣਾ ਬਾਬਾ ਜੀ ਨੇ ਸਾਡੇ, ਇਹ ਬਹੁਤ ਪੁਰਾਣੇ ਸਾਡੇ ਪੋਲੀਟੀਕਲ ਰਹੇ ਨੇ। ਜਿੰਨਾ ਅਸੀਂ ਕਹੀਏ ਸੰਯੋਗ ਮਿਲਦਾ ਰਹਿੰਦਾ ਹੈ। ਇੱਥੇ ਕੋਈ ਨਹੀਂ, ਇੱਥੇ ਹਰੇਕ ਘਰ 'ਚ, ਪਰ ਸਾਡੀ ਇਸ ਕੰਮ ਦੇ ਉੱਤੇ ਬਹੁਤ ਭਾਈਚਾਰਕ ਸਾਂਝ ਹੁੰਦੀ ਹੈ। ਪੰਚਾਇਤ ਦਾ ਸਾਡਾ ਜੋ ਵੀ ਕੰਮ ਹੁੰਦਾ ਹਮੇਸ਼ਾ ਅਸੀਂ, ਕਿਉਂਕਿ ਸਾਰੇ ਅਸੀਂ ਆਪਸ 'ਚ ਘਰਾਂ ਦੇ ਚਾਚੇ ਤਾਇਆਂ ਦੇ ਸਕੇ ਸੰਬੰਧੀ ਹਾਂ, ਕੋਈ ਇੱਥੇ ਉਹ ਗੱਲ ਨਹੀਂ ਹੈਗੀ। ਜੋ ਵੀ ਕੰਮ ਹੁੰਦਾ ਸਾਰਿਆਂ ਦੀ ਸਹਿਮਤੀ ਨਾਲ, ਜਿਹੜਾ ਵੀ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਰੱਖਦੇ ਨੇ ਉਹ ਬਾਹਰ ਜਾ ਕੇ ਕਰਦੇ ਨੇ। ਇੱਥੇ ਪਤਾ ਕਿ ਸਾਰੇ ਆਪਦਾ ਰਲ ਮਿਲ ਕੇ ਕਰੋ, ਕਿਉਂਕਿ ਛੋਟਾ ਜਿਹਾ ਪਿੰਡ ਆ, ਹਰੇਕ ਨੇ ਮੂੰਹ ਮੱਥੇ ਲੱਗਣਾ। ਜੇ ਕਿਸੇ ਦੇ ਕੋਈ ਕਿਸੇ ਦਾ ਮਿਨਿਸਟਰ ਆਉਂਦਾ, ਸਾਰੇ ਹੱਸ ਕੇ ਜਾਂਦੇ ਨੇ, ਚਲੋ ਜੀ ਅੱਜ ਉੱਧਰ ਇੱਧਰ ਆਊਗਾ, ਉੱਧਰ ਅਕਾਲੀਆਂ ਦਾ ਆਊ, ਬੀਜੇਪੀ ਦਾ ਆਊਗਾ, ਸਾਰਿਆਂ ਦੇ ਰਲ ਕੇ ਹੱਸ ਕੇ, ਕਦੇ ਵੀ ਕਿਸੇ ਨੇ ਮੱਥੇ ਵੱਟ ਨਹੀਂ ਪਾਇਆ।
ਜਿਹੜੇ ਪੰਚ ਚੁਣੇ ਗਏ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਸ਼ਿਵਦੇਵ ਸਿੰਘ ਭੰਗੂ।
ਭੰਗੂ ਜੀ, ਪੰਚ ਚੁਣਿਆ ਗਿਆ, ਸਰਬਸੰਮਤੀ ਨਾਲ ਚੁਣਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਇਹੀ ਚਾਹੁੰਦੇ ਹਾਂ ਵੀ ਚਲੋ ਜੀ, ਪਿੰਡ ਦਾ ਬਹੁਤ ਧੰਨਵਾਦ, ਸਾਡੇ ਤੇ ਉਹਨਾਂ ਨੇ ਵਿਸ਼ਵਾਸ ਕਰਿਆ, ਯਕੀਨ ਜਤਾਇਆ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਦੀ ਸਹਿਮਤੀ ਦੇ ਨਾਲ ਚੱਲਿਆ ਜਾਵੇ।
ਤੁਹਾਨੂੰ ਪਤਾ ਸੀ ਵੀ ਤੁਹਾਨੂੰ ਪੰਚ ਚੁਣਿਆ ਜਾਏਗਾ?
ਪਤਾ ਤਾਂ ਮੌਕੇ ਤੇ ਆ ਕੇ ਲੱਗਿਆ ਜੀ। ਤੁਹਾਨੂੰ ਦੱਸਿਆ ਵੀ ਅਸੀਂ ਰਾਤ ਨੂੰ ਆਏ ਹਾਂ, ਦੂਜੇ ਦਿਨ ਇੱਥੇ ਮੀਟਿੰਗ ਦੀ ਸਵੇਰੇ।
ਇਹ ਤਾਂ ਕੈਨੇਡਾ ਤੋਂ ਆਏ ਸੀ ਇੱਕ ਦਿਨ ਪਹਿਲਾਂ।
ਹਾਂ ਜੀ ਹਾਂ, ਇੱਥੇ ਜਦੋਂ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਅਨਾਉਂਸ ਕਰਤਾ ਵੀ ਤੁਹਾਡੇ ਵਾਰਡ ਦੇ ਵਿੱਚੋਂ ਮੈਨੂੰ ਸਰਪੰਚ ਚੁਣਨਾ। ਮੈਂ ਕਿਹਾ ਦੇਖ ਲਓ ਭਾਈ, ਜੇ ਕਿਸੇ ਨੂੰ ਇਤਰਾਜ਼ ਹੈ ਜਾਂ ਕੋਈ ਹੋਰ ਹੈ, ਹੋਰ ਬਣ ਜਾਓ, ਨਹੀਂ ਤਾਂ ਫਿਰ ਮੈਨੂੰ ਬਣਾਇਆ, ਧੰਨਵਾਦ ਤੁਹਾਡਾ।
ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ ਲਈ ਬਣਾਇਆ ਗਿਆ।
ਹਾਂ ਜੀ ਹਾਂ, ਬਿਲਕੁਲ ਮੋਢੇ ਨਾਲ ਮੋਢਾ ਲਾ ਚੱਲਾਂਗੇ। ਅਸੀਂ ਤਾਂ ਜਿਹੜੀ ਪਹਿਲਾਂ ਵੀ ਸਰ- ਹੋਰ ਪੰਚਾਇਤਾਂ ਬਣੀ ਦੀ, ਸਾਰੇ ਨਾਲ ਸਹਿਯੋਗ ਦਿੰਦੇ ਰਹੇ ਹਾਂ, ਹੁਣ ਵੀ ਦੇਵਾਂਗੇ ਹੁਣ ਪੂਰਾ।
ਜਿਹੜੇ ਪੁਰਾਣੇ ਸਰਪੰਚ ਸੀ ਉਹ ਵੀ ਇਸ ਇਕੱਠ ਦੇ ਵਿੱਚ ਮੌਜੂਦ ਨੇ?
ਹਾਂਜੀ ਹਾਂਜੀ, ਮੌਜੂਦ ਨੇ। ਆਹ ਸਰਪੰਚ ਸਾਹਿਬ ਖੜੇ ਨੇ, ਉਹ ਸ਼ੈਲੀ ਖੜਾ ਹੈ, ਆਹ ਇਕਬਾਲ ਜੀ ਖੜੇ ਨੇ, ਇਹ ਸਾਰੇ ਸਰਪੰਚ ਸਾਹਿਬ ਪੁਰਾਣੇ ਸਰਪੰਚ ਨੇ।
ਸਤਿ ਸ਼੍ਰੀ ਅਕਾਲ ਪੁਨੀਆ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਪੁਨੀਆ ਸਾਹਿਬ, ਬਹੁਤ ਚੰਗੀ ਤਸਵੀਰ ਹੈ ਪਿੰਡ ਗੁਰਦਾਸਪੁਰੇ ਦੀ। ਹਾਲਾਂਕਿ ਪਿੰਡ ਛੋਟਾ ਜਿਹਾ ਹੈ, ਲੇਕਿਨ ਤਸਵੀਰ ਬੜੀ ਅੱਛੀ ਹੈ। ਸਰਬਸੰਮਤੀ ਨਾਲ ਪੰਚ ਚੁਣੇ ਗਏ ਨੇ, ਸਰਪੰਚ ਸਾਹਿਬ ਚੁਣੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਾਡਾ ਪਿੰਡ ਚਾਹੇ ਬੇਸ਼ੱਕ ਛੋਟਾ ਜਿਹਾ ਹੈ, ਪਰ ਸਾਡੇ ਪਿੰਡ 'ਚ ਸਰਦਾਰ ਗੁਰਦਿਆਲ ਸਿੰਘ ਜਿਹੜੇ ਸਾਡੇ ਦਾਦਾ ਜੀ ਲੱਗਦੇ ਸੀ, ਉਹ ਵਾਈਸ ਏਅਰ ਮਾਰਸ਼ਲ ਰਹੇ ਨੇ ਅਤੇ ਕਾਫੀ ਇੱਥੇ ਸਰਵਿਸਮੈਨ ਵੀ ਇਸ ਪਿੰਡ 'ਚ ਹੋਏ ਨੇ, ਸਾਬਕਾ ਫੌਜੀ ਹੋਏ ਨੇ, ਦੂਜੀਆਂ ਪੋਸਟਾਂ 'ਤੇ ਵੀ ਕੰਮ ਕਰਿਆ। ਇਸ ਲਈ ਸਾਰਾ ਨਗਰ ਪੜ੍ਹਿਆ ਲਿਖਿਆ ਹੀ ਹੈ ਲਗਭਗ। ਇੱਥੇ ਅੱਜ ਸੱਤਵੀਂ ਵਾਰੀ ਇਹ ਪੰਚਾਇਤ ਚੁਣੀ ਗਈ ਹੈ, ਜਿਨ੍ਹਾਂ 'ਚੋਂ ਤਿੰਨ ਵਾਰੀ ਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਨੇ ਪੰਚਾਇਤਾਂ ਅਤੇ ਚਾਰ ਵਾਰੀ ਥੋੜ੍ਹਾ ਬਹੁਤਾ ਵੋਟਾਂ ਦੇ ਉਸ ਨਾਲ, ਉਦੋਂ ਵੀ ਕੋਈ ਖਾਸ ਉਹ ਨਹੀਂ ਹੋਇਆ, ਜਾਣੀ ਦੀ ਪਿੰਡ ਦਾ ਸਹਿਯੋਗ ਹੀ ਰਿਹਾ ਸਾਰਿਆਂ ਨੂੰ।
ਪੁਨੀਆ ਸਾਹਿਬ, ਪਹਿਲਾਂ ਦੀ ਇਹ ਸਰਪੰਚੀ ਦੇ ਵਿੱਚ, ਜਿਵੇਂ ਹੁਣ ਸਰਬਸੰਮਤੀ ਤੀਜੀ ਵਾਰ ਤੁਸੀਂ ਕਹਿ ਰਹੇ ਹੋ, ਜਿਹੜੀ ਚਾਰ ਵਾਰ ਚੁਣੀ ਗਈ ਸੀ ਵੋਟਾਂ ਕਰਕੇ ਚੁਣੀ ਗਈ ਸੀ, ਕਿੰਨਾ ਕੁ ਫਰਕ ਦੇਖਦੇ ਹੋ?
ਉਹ ਫਰਕ ਨੂੰ ਮਿਟਾਉਣ ਲਈ ਹੈ ਜਦੋਂ ਵੋਟਾਂ ਰਾਹੀਂ ਪੰਚਾਇਤ ਚੁਣੀ ਜਾਂਦੀ ਹੈ, ਉਦੋਂ ਥੋੜ੍ਹੇ ਬਹੁਤੇ ਆਸ ਆਪਸ ਵਿੱਚ ਹੀ ਮਨ ਮੁਟਾਵ ਵੀ ਰਹਿੰਦੇ ਨੇ। ਜਦੋਂ ਸਰਬਸੰਮਤੀ ਨਾਲ ਚੁਣੀ ਜਾਂਦੀ ਹੈ ਪੰਚਾਇਤ, ਤਾਂ ਨਾ ਕਿਸੇ ਦਾ ਮਨ ਮੁਟਾਵ ਰਹਿੰਦਾ, ਨਾ ਪੱਖਬਾਜ਼ੀ ਰਹਿੰਦੀ ਹੈ। ਸਾਰੀ ਪੰਚਾਇਤ ਇਕੱਠੇ ਹੋ ਕੇ ਵਿਕਾਸ ਦਾ ਕੰਮ ਕਰਦੀ ਹੈ ਅਤੇ ਸਾਰੇ ਪਿੰਡ ਵਾਸੀ ਵੀ ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿੰਦੇ ਨੇ। ਇਸ ਲਈ ਅਸੀਂ ਸਾਰੀ ਪੰਚਾਇਤ ਨੂੰ ਵੀ ਅਤੇ ਸਾਰੇ ਨਗਰ ਨੂੰ ਵਧਾਈ ਦਿੰਦੇ ਹਾਂ, ਜਿਹੜੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਕਿਉਂਕਿ ਪਹਿਲਾਂ ਵੀ ਵਿਕਾਸ ਦਾ ਪਿੰਡ ਛੋਟਾ ਹੋਣ ਕਰਕੇ ਵਿਕਾਸ ਦੇ ਕੰਮ ਤਾਂ ਇੱਥੇ ਥੋੜ੍ਹੀਆਂ ਗਰਾਂਟਾਂ ਨਾਲੇ ਹੁੰਦੇ ਰਹਿੰਦੇ ਨੇ, ਵਾਲੇ ਵੱਡੇ ਉਸ ਦੀ ਵੀ ਲੋੜ ਨਹੀਂ ਪਈ।
ਕਿੰਨੀ ਕਿੰਨੀਆਂ ਕੁ ਵੋਟਾਂ ਨੇ? ਛੋਟਾ ਪਿੰਡ ਹੈ, ਕਿੰਨੀਆਂ ਕੁ ਵੋਟਾਂ ਪੋਲ ਹੁੰਦੀਆਂ ਨੇ?
ਇੱਥੇ ਸਾਢੇ ਕੁ ਤਿੰਨ ਸੌ ਵੋਟ ਹੈ ਸਾਰੀ ਅਤੇ ਪੌਣੇ ਕੁ ਤਿੰਨ ਸੌ ਵੋਟ ਹਮੇਸ਼ਾ ਪੋਲ ਹੋ ਜਾਂਦੀ ਹੈ, ਅਤੇ ਪਰ ਫਿਰ ਵੀ ਚੰਗੇ ਮਾਹੌਲ 'ਚ ਸਮਝੋ ਪੰਚਾਇਤਾਂ ਰਹੀਆਂ ਨੇ। ਅਸੀਂ ਇਸ ਪੰਚਾਇਤ ਤੋਂ ਜਿਹੜੇ ਥੋੜ੍ਹੇ ਬਹੁਤੇ ਸਾਡੇ ਪਿੰਡ ਦੇ ਕੰਮ ਅਧੂਰੇ ਨੇ, ਜਿਵੇਂ ਇਹਨਾਂ ਨੇ ਦੱਸਿਆ ਹੀ ਹੈ ਵੀ ਸਾਡੇ ਕੋਲੇ ਨਾ ਤਾਂ ਕੋਈ ਸ਼ਾਮਲਾਟ ਜ਼ਮੀਨ ਹੈ, ਨਾ ਕੋਈ ਹੋਰ ਸਮਝੋ ਪਿੰਡ ਦੀ ਪ੍ਰੋਪਰਟੀ ਇਹੀ ਜਿਹੀ ਹੈ। ਅਸੀਂ ਇਹਨਾਂ ਜਿਹੜੀਆਂ ਕਮੀਆਂ ਨੇ ਇਹਨਾਂ ਨੂੰ ਸਰਬਸੰਮਤੀ ਨਾਲੇ ਦੂਰ ਕਰਕੇ, ਕਿਉਂਕਿ ਸਾਡੇ ਕਾਫੀ ਬੰਦੇ ਐਨ ਆਰ ਆਈ ਵੀ ਨੇ ਅਤੇ ਊਂ ਵੀ ਸਾਰੇ ਪਿੰਡ ਦੇ ਵਾਸੀ ਸਹਿਯੋਗ ਦੇਣ ਵਾਲੇ ਵੀ ਨੇ, ਇਹੀ ਚਾਹੁੰਦੇ ਹਾਂ ਵੀ ਜਿਹੜੇ ਵੀ ਪਿੰਡ 'ਚ ਕੋਈ ਖਾਸ ਜ਼ਰੂਰਤਾਂ ਹੋਈਆਂ, ਸਾਰੀਆਂ ਉਹ ਰਲ ਮਿਲ ਕੇ ਪੂਰੀਆਂ ਕਰ ਲਾਂਗੇ ਅਸੀਂ।
ਅ, ਕੀ ਨਾਮ ਹੈ ਭਾਜੀ?
ਦੀਪਕ ਕੁਮਾਰ।
ਭਾਜੀ, ਪੰਚ ਚੁਣੇ ਗਏ ਹੋ, ਪਤਾ ਸੀ ਵੀ ਪੰਚ ਦੇ ਵਿੱਚ ਨੰਬਰ ਆ ਸਕਦਾ ਹੈ?
ਨਹੀਂ ਪਤਾ ਸੀ ਜੀ, ਬਸ ਉਰੇ ਬੁਲਾਇਆ ਸੀ, ਕਹਿੰਦੇ ਵੀ ਆਪਣੀ ਮੀਟਿੰਗ ਆ ਉੱਥੇ ਵੀ ਪੰਚਾਇਤ ਘਰ ਚ ਆ ਜਾਓ, ਤਾਂ ਇੱਥੇ ਇਹਨਾਂ ਨੇ ਨਾਮ ਅਨਾਉਂਸ ਕਰਤਾ। ਤਾਂ ਨਗਰ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਵੀ ਸਾਨੂੰ ਸਰਬਸੰਮਤੀ ਨਾਲ ਚੁਣ ਲਿਆ ਗਿਆ, ਤਾਂ ਬਹੁਤ ਬਹੁਤ ਧੰਨਵਾਦ। ਅਸੀਂ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਗਾ, ਜਿਹੜੇ ਪੈਂਡਿੰਗ ਕੰਮ ਨੇ ਜਾਂ ਸਿੱਖਿਆ ਦੇ ਜਾਂ ਨਸ਼ਿਆਂ ਦੇ ਰੋਕਥਾਮ ਲਈ, ਉਹ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਨਾਲ ਖੜ੍ਹੇ ਹਾਂ ਜੀ।
ਭਾਜੀ, ਕੀ ਨਾਮ ਹੈ ਜੀ?
ਐਡਵੋਕੇਟ ਸੁਖਵੀਰ ਸਿੰਘ ਪੁਨੀਆ ਜੀ।
ਸੁਖਵੀਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਸਰਬਸੰਮਤੀ ਹੋਈ ਹੈ, ਜਿਵੇਂ ਦੱਸ ਰਹੇ ਨੇ ਤੀਸਰੀ ਵਾਰ ਹੋਈ ਹੈ, ਛੋਟਾ ਜਿਹਾ ਪਿੰਡ ਹੈ, ਭਾਈਚਾਰਕ ਸਾਂਝ ਵਧੀਆ ਇਹਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਭਾਈਚਾਰਕ ਸਾਂਝ ਸਾਡੇ ਪਿੰਡ ਪਹਿਲਾਂ ਵੀ ਸੀ। ਕਦੇ ਵੀ ਇਹ ਸਾਡੇ ਪਿੰਡ ਦੇ ਵਿੱਚ ਅੱਜ ਭਾਈਚਾਰਕ ਸਾਂਝ ਦੇ ਉੱਤੇ ਕਦੇ ਕੋਈ ਕੁਐਸਚਨ ਨਹੀਂ ਉੱਠਿਆ। ਈਵਨ ਕਿ ਸਾਡਾ ਪਿੰਡ ਹੈ ਜਿਹੜਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਇੱਕ ਐਗਜ਼ਾਮਪਲ ਹੈ ਭਾਈਚਾਰਕ ਸਾਂਝ ਵਾਸਤੇ। ਇੱਥੇ ਕਿਸੇ ਵੀ ਪ੍ਰਕਾਰ ਦਾ ਕਿਸੇ ਨਾਲ ਕੋਈ ਵਖਰੇਵਾਂ ਨਹੀਂ। ਤੁਸੀਂ ਦੇਖੋਗੇ ਸਾਡੇ ਸਰਬਸੰਮਤੀ ਨਾਲ ਪੰਚਾਇਤ ਬਣੀ ਆ, ਸੱਤਵੀਂ ਵਾਰ ਪੰਚਾਇਤ ਬਣੀ ਆ ਉਰੇ, ਜਿਹਦੇ ਵਿੱਚ ਸਾਬਕਾ ਚਾਰ ਸਰਪੰਚ ਉਰੇ ਮੌਜੂਦ ਨੇ, ਦੋ ਦੀ ਜਿਨ੍ਹਾਂ ਦੇ ਵਿੱਚ ਅ, ਦੋ ਦੀ ਜਿਨ੍ਹਾਂ ਚੋਂ ਡੈਥ ਹੋ ਚੁੱਕੀ ਹੈ ਜੀ, ਸੱਤਵੇਂ ਹੁਣ ਇਹ ਬਣੇ ਨੇ।
ਭਾਈਚਾਰਕ ਸਾਂਝ ਦੀ ਉਦਾਹਰਨ ਹੈ ਵੀ ਪੁਰਾਣੇ ਸਰਪੰਚ ਵੀ ਮੌਜੂਦ ਨੇ।
ਬਿਲਕੁਲ ਬਿਲਕੁਲ ਜੀ, ਭਾਈਚਾਰਕ ਸਾਂਝ ਦੀ ਵੀ ਇਹ ਇਦੂੰ ਵੱਡੀ ਕੋਈ ਉਦਾਹਰਨ ਨਹੀਂ ਹੋ ਸਕਦੀ ਵੀ ਪੁਰਾਣੇ ਸਰਪੰਚ ਉਰੇ ਮੌਜੂਦ ਹੋਣ ਔਰ ਉਹਨਾਂ ਚੋਂ ਇੱਕ ਵੀ ਇਹ ਨਾ ਕਹੇ ਵੀ ਮੈਂ ਦੁਬਾਰੇ ਬਣਨਾ, ਤੇ ਜੋ ਵੀ ਨਗਰ ਨੇ ਜਿਹਨੂੰ ਕਹਿਤਾ ਉਸ ਦੇ ਉੱਤੇ ਉਹਨਾਂ ਨੇ ਕਿਹਾ ਵੀ ਯੈਸ, ਅਸੀਂ ਇਹਨਾਂ ਨਾਲ ਸਹਿਮਤ ਹਾਂ ਜੀ। ਇਦੂੰ ਵੱਡੀ ਭਾਈਚਾਰਕ ਸਾਂਝ ਕੋਈ ਨਹੀਂ ਹੋ ਸਕਦੀ।
ਜਿਵੇਂ ਕਿ ਅ, ਪੁਨੀਆ ਸਾਹਿਬ ਦੱਸ ਰਹੇ ਸੀ ਕਿ ਪਿੰਡ ਛੋਟਾ ਹੈ, ਜਿਹੜੇ ਕੰਮ ਹੁੰਦੇ ਨੇ ਅਸੀਂ ਮਿਲ ਜੁਲ ਕੇ ਕਰ ਲੈਂਦੇ ਹਾਂ ਜੇ ਪੈਸੇ ਦੀ ਘਾਟ ਵਾਧ ਹੁੰਦੀ ਹੈ।
ਬਿਲਕੁਲ ਜੀ, ਸਾਡਾ ਪਿੰਡ ਛੋਟਾ ਪਰ ਇੱਥੇ ਹਰੇਕ ਪੋਲੀਟੀਕਲ ਪਾਰਟੀ ਦੇ ਲੀਡਰ ਨੇ, ਔਰ ਉਹਦੀ ਸਭ ਤੋਂ ਵੱਡੀ ਖੂਬਸੂਰਤੀ ਇਹ ਹੈ ਵੀ ਜਿਹੜੀ ਵੀ ਪੰਚਾਇਤ ਬਣਦੀ ਆ, ਉਹ ਰੂਲਿੰਗ ਪਾਰਟੀ ਦਾ ਜਿਹੜਾ ਵੀ ਉਰੇ ਨੁਮਾਇੰਦਾ ਹੈਗਾ ਉਹਦੇ ਨਾਲ ਚੱਲ ਕੇ ਚੱਲਦੀ ਆ। ਕਿ ਸਾਡੀ ਜਿਹੜੀ ਕੋਈ ਪੋਲੀਟੀਕਲੀ ਹੈਗਾ ਉਹ ਪਿੰਡ ਤੋਂ ਬਾਹਰ ਆ, ਜਿਹੜਾ ਵੀ ਕੋਈ ਪਾਰਟੀ ਦਾ ਮੈਂਬਰ ਆ ਉਰੇ, ਜਿਹੜਾ ਵੀ ਕੋਈ ਹੈਗਾ ਉਹ ਪਿੰਡ ਦਾ ਵਸਿੰਦਾ, ਪੰਚਾਇਤ ਦੇ ਅਧੀਨ ਆ, ਜੋ ਪੰਚਾਇਤ ਕਹਿੰਦੀ ਆ ਉਸ ਤਰੀਕੇ ਨਾਲ ਉਹ ਕਰਦਾ ਔਰ ਪੰਚਾਇਤ ਉਸੇ ਤਰੀਕੇ ਨਾਲ ਕਰਦੀ ਆ ਵੀ ਜਿਹੜਾ ਪਿੰਡ ਕਹਿੰਦਾ। ਕੋਈ ਵੀ ਇੱਥੇ ਕੋਈ ਵੀ ਪੰਚਾਇਤ ਅੱਜ ਤੱਕ ਕਿਸੇ ਆਪਦੇ ਪੋਲੀਟੀਕਲ ਆਕਾ ਨੂੰ ਖੁਸ਼ ਕਰਨ ਵਾਸਤੇ ਕੋਈ ਕੰਮ ਨਹੀਂ ਕਰਦੀ, ਸਿਰਫ ਪਿੰਡ ਵਾਸਤੇ ਹੀ ਕਰਦੀ ਹੈ।
ਇਹ ਸਭ ਕਿੰਨੀ ਕੁ ਖੁਸ਼ੀ ਹੁੰਦੀ ਹੈ, ਜਿਵੇਂ ਹੁਣ ਅ, ਹੋਰ ਥਾਵਾਂ ਤੋਂ ਖਬਰਾਂ ਆਉਂਦੀਆਂ ਨੇ ਕਿ ਲੜਾਈ ਝਗੜੇ ਹੋ ਰਹੇ ਨੇ ਸਰਪੰਚੀ ਨੂੰ ਲੈ ਕੇ, ਤੇ ਇਸ ਪਿੰਡ ਦੇ ਵਿੱਚ ਬੜੀ ਸ਼ਾਂਤੀ ਨਾਲ ਸਰਬਸੰਮਤੀ ਹੋਈ ਹੈ।
ਬਾਈ ਜੀ, ਬਹੁਤ ਖੁਸ਼ੀ ਦੀ ਗੱਲ ਆ, ਕਿਸੇ ਨਾਲ ਕੋਈ ਰੌਲਾ ਨਹੀਂ ਹੁੰਦਾ, ਬੜੇ ਸ਼ਾਂਤਮਈ ਸਾਰੇ ਰਹਿੰਦੇ ਆ, ਇੱਕ ਦੂਜੇ ਨਾਲ ਹੱਸਦੇ ਹਾਂ, ਖੇਡਦੇ ਹਾਂ, ਮਜ਼ਾਕ ਕਰਦੇ ਹਾਂ। ਸਭ ਤੋਂ ਵੱਡੀ ਖੂਬਸੂਰਤੀ ਸਾਡੀ ਇਹ ਹੈ ਵੀ ਅਸੀਂ ਸਾਰੇ ਇੱਕ ਦੂਜੇ ਨੂੰ ਕਿੰਨਾ ਮਰਜ਼ੀ ਮਜ਼ਾਕ ਕਰੀਏ, ਕੋਈ ਕਿਸੇ ਦਾ ਗੁੱਸਾ ਨਹੀਂ ਕਰਦਾ।
ਕੀ ਨਾਮ ਹੈ ਭਾਜੀ?
ਰਾਵਿੰਦਰ ਸਿੰਘ ਰਾਓ ਜੀ।
ਅ, ਕੀ ਸੋਚਦੇ ਹੋ, ਪਿੰਡ ਦੀ ਤਸਵੀਰ ਬੜੀ ਵਧੀਆ ਹੈ, ਕਿੱਦਾਂ ਦੇਖਦੇ ਹੋ?
ਅਸੀਂ ਬਹੁਤ ਅੱਛਾ ਦੇਖਦੇ ਹਾਂ। ਸਾਡੇ ਪਿੰਡ ਦੇ ਜਿਹੜੇ ਸੂਝਵਾਨ ਸੱਜਣਾ ਨੇ ਇੰਨੀ ਅੱਛੀ ਪੰਚਾਇਤ ਚੁਣੀ ਹੈ। ਵਕੀਲ ਸਾਹਿਬ ਵੀ ਤੁਹਾਨੂੰ ਸਾਰਾ ਕੁਝ ਦੱਸ ਚੁੱਕੇ, ਸਰਪੰਚ ਸਾਹਿਬ ਵੀ ਦੱਸ ਚੁੱਕੇ ਹੈ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਾਡੇ ਪਿੰਡ ਦੀ ਜਿਹੜੀ ਅੱਛੀ ਡਿਵੈਲਪਮੈਂਟ ਹੈ ਇਹ ਕਰਨਗੇ, ਅੱਛੀ ਲਾਇਬ੍ਰੇਰੀ ਅਤੇ ਨਸ਼ਿਆਂ ਦੇ ਰੁਝ- ਤੋਂ ਬਚਾਅ ਲਈ ਸਾਡੇ ਬੱਚਿਆਂ ਨੂੰ ਅੱਛੇ ਜਿੰਮ ਬਣਾ ਕੇ ਦੇਣਗੇ। ਜਿਹੜੇ ਛੋਟੇ ਮੋਟੇ ਕੰਮ ਹੈ ਉਹਦੇ ਲਈ ਪਹਿਲ ਦੇ ਤੌਰ ਤੇ ਸਾਡਾ ਸਰਪੰਚ ਸਰਪੰਚ ਮਿਲ ਜੁਲ ਕੇ ਕਰਨਗੇ। ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਨਾਲ ਖੜਾਂਗੇ ਜੀ, ਤਾਂ ਜੋ ਕਿ ਪਿੰਡ ਦੀ ਤਰੱਕੀ ਵੱਧ ਤੋਂ ਵੱਧ ਹੋ ਸਕੇ।
ਜ਼ਿਲ੍ਹਾ ਸੰਗਰੂਰ ਦੇ ਪਿੰਡ ਗੁਰਦਾਸਪੁਰੇ ਦੀਆਂ ਤਸਵੀਰਾਂ ਦਿਖਾਈਆਂ ਨੇ, ਬਹੁਤ ਅੱਛੀ ਤੇ ਚੰਗੀ ਤਸਵੀਰ ਤੁਹਾਨੇ ਦੇਖੀ, ਇੰਨੀ ਵਧੀਆ ਤਸਵੀਰ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਤੀਸਰੀ ਵਾਰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਹੈ। ਸਰਬਸੰਮਤੀ ਦੇ ਫਾਇਦੇ ਉਹਨਾਂ ਨੇ ਦੱਸੇ ਕਿ ਇੱਕ ਤਾਂ ਲੜਾਈ ਝਗੜਾ ਨਹੀਂ ਹੁੰਦਾ, ਭਾਈਚਾਰਕ ਸਾਂਝ ਹੈ ਉਹ ਬਣੀ ਰਹਿੰਦੀ ਹੈ, ਪੈਸੇ ਦੀ ਬਚਤ ਹੁੰਦੀ ਹੈ। ਸੰਗਰੂਰ ਤੋਂ ਤਜਿੰਦਰ ਕੁਮਾਰ, ਸਪੋਕਸਮੈਨ ਟੀਵੀ।